ਜਸਵਿੰਦਰ ਪੱਲਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਇੱਕ ਬਹੁਤ ਹੀ ਸ਼ਾਨਦਾਰ ਕਮੇਡੀ ਐਕਟਰ ਸੀਗਾ ਜਸਵਿੰਦਰ ਪੱਲਾ ਤੇ ਉਹਨਾਂ ਦਾ ਪੁੱਤ ਪਖਰਾਜ ਪੱਲਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਨੱਚਦੇ ਦਿਖਾਈ ਦੇ ਰਹੇ ਹੋਣੇ ਇਹ ਉਹਨਾਂ ਦੇ ਵਿਆਹ ਦੀ ਵੀਡੀਓ ਹੈ ਜਦੋਂ ਪਖਰਾਜ ਪੱਲੇ ਦਾ ਵਿਆਹ ਹੋਇਆ ਸੀ ਉਦੋਂ ਜਸਵਿੰਦਰ ਪੱਲਾ ਦੇ ਪਖਰਾਜ ਪੱਲਾ ਤੇ ਨਾਲ ਹੀ ਉਹਨਾਂ ਦੀ ਜਿਹੜੀ ਜਸਵਿੰਦਰ ਪੱਲਾ ਜੀ ਦੀ ਨੂੰ ਜਿੰਨੂ ਇਕੱਠੇ ਨੱਚਦੇ ਨੇ ਇਹ ਵੀਡੀਓ ਵੇਖ ਕੇ ਸੱਚੀ ਰੋਣਾ ਨਿਕਲਦਾ ਯਾਰ ਜਸਵਿੰਦਰ ਪੱਲਾ ਇੱਕ ਬਹੁਤ ਹੀ ਵਧੀਆ ਐਕਟਰ ਸੀਗਾ ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਦਿੱਤੀਆਂ ਨੇ ਜਿਨ੍ਹਾਂ ਨਾਲ ਆਪਾਂ ਹੱਸ-ਸੱਸ ਕੇ ਦੂਰੇ ਹੋ ਜਾਂਦੇ ਆ ਉਸ ਤੋਂ ਪਹਿਲਾਂ ਜਸਵਿੰਦਰ ਪੱਲਾ ਦੀ ਛਣਕਾਟਿਆਂ ਦੀ ਸ਼ਨਕਾਰ ਜਿਵੇਂ ਕਿ ਹੁਣ ਭਗਵੰਤ ਮਾਨ ਨੇ ਕਿਹਾ ਵੀ ਛਣਕਾਟਿਆਂ ਦੀ ਸ਼ਨਕਾਰ ਜਿਹੜੀ ਖਤਮ ਹੋ ਗਈ ਬਹੁਤ ਵਧੀਆ ਇਨਸਾਨ ਸੀ ਜਸਵਿੰਦਰ ਪੱਲਾ ਜੀ ਬਿੰਨੂ ਢਿੱਲੋਂ ਨੇ ਕਿਹਾ ਕਿ ਜਸਵਿੰਦਰ ਭੱਲੇ ਵਰਗਾ ਕੋਈ ਐਕਟਰ ਨਹੀਂ ਬਹੁਤ ਵਧੀਆ ਇਤਿਹਾਸੇ ਠੱਠੇ ਵਾਲੇ ਬੰਦੇ ਸੀ ਕਦੇ ਮੈਂ ਉਹਨਾਂ ਦੇ ਮੂਹ ਤੇ ਉਦਾਸੀ ਨਹੀਂ ਵੇਖੀ ਸੀ ਉਹ ਹਮੇਸ਼ਾ ਹੀ ਹੱਸਦੇ ਰਹਿੰਦੇ ਸੀ ਕਦੇ-ਕਦੇ ਮੈਨੂੰ ਹਾਸੇ ਦੇ ਵਿੱਚ ਚਿੜਕਾਂ ਵੀ ਦੇ ਜਾਂਦੇ ਸੀ ਗਿੱਪੀ ਗਰੇਵਾਲ ਨੂੰ ਐਦਾਂ ਲੱਗਿਆ ਕਿ ਮੇਰਾ ਜਿਵੇਂ ਪਿਓ ਹੀ ਚਲਾ ਗਿਆ ਹੋਵੇ ਗਿੱਪੀ ਗਰੇਵਾਲ ਕਹਿੰਦਾ ਮੈਂ ਆਪਣਾ ਪਿਓ ਮੰਨਦਾ ਸੀ ਹੁਣ ਅਸੀਂ ਕੈਰੀ ਆਨ ਜੱਟਾ 4 ਜਿਹੜੀ ਸ਼ੁਰੂ ਕਰਨੀ ਸੀ ਕੁਝ ਟਾਈਮ ਵਿੱਚ ਸਟਾਰਟਿੰਗ ਹੋਣੀ ਸੀ ਤੇ ਮੈਂ ਹਮੇਸ਼ਾ ਕਾਮਨਾ ਕਰਦਾ ਸੀ ਵੀ ਜਸਵਿੰਦਰ ਭੱਲੇ ਦੀ ਜਿਹੜੀ ਤबीयत ਹੈ ਉਹ ਬਿਲਕੁਲ ਜਿਹੜੀ ਠੀਕ ਹੋ ਜਾਵੇ ਜਸਵਿੰਦਰ ਭੱਲੇਵਾਰੇ ਗੱਲ ਕਰੀ ਉਹਨਾਂ ਦਾ ਜਨਮ ਜਿਹੜਾ 1960 ਦੇ ਵਿੱਚ ਦਰਾਹੇ ਹੋਇਆ ਸੀ ਦਰਾਹਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ ਉਹਨਾਂ ਦੇ ਕੋਲ ਇੱਕ ਪੁੱਤ ਪਖਰਾਜ ਭੱਲਾ ਤੇ ਇੱਕ ਉਹਨਾਂ ਦੀ ਧੀ ਸੀ ਤੁਸੀਂ ਸ਼ਨਕਾਟਿਆਂ ਦੇ ਵਿੱਚ ਵੀ ਉਹਨਾਂ ਦੇ ਪੁੱਤ ਜਿਹੜੇ ਵੇਖੇ ਹੋਣੇ ਉਹਨਾਂ ਦੇ ਵਿੱਚ ਕਲਾਗਾਰੀ ਕਰਦੇ ਸੀ ਪਖਰਾਜ ਭੱਲਾ ਤਾਂ ਇੱਕ ਬਹੁਤ ਸ਼ਾਨਦਾਰ ਜਿਹੜਾ ਐਕਟਰ ਵੀ ਆ ਤਿੰਨ ਸਾਲਾਂ ਤੋਂ ਦੋ ਤਿੰਨ ਸਾਲਾਂ ਤੋਂ ਜਿਹੜਾ ਬਿਮਾਰੀ ਦੇ ਨਾਲ ਜੂਝ ਰਹੇ ਸੀਗੇ ਜਸਵਿੰਦਰ ਭੱਲਾ ਸਾਹਿਬ ਤੇ ਇੱਕ ਫਿਲਮ ਆਈ ਸੀ ਜੱਟ ਐਂਡ ਜੁਲੀਅਟ 3 ਉਹ ਤੋਂ ਵੀ ਇਨਕਾਰ ਕਰਤਾ ਸੀ ਜਸਵਿੰਦਰ ਭੱਲਾ ਸਾਹਿਬ ਨੇ ਕਿ ਮੇਰੀ ਤਬੀਅਤ ਹੈ ਜਿਹੜੀ ਉਹ ਠੀਕ ਨਹੀਂ ਰਹਿੰਦੀ ਉਹਨਾਂ ਦਾ ਜਿਹੜਾ ਬ੍ਰੇਨ ਹੈ ਉਹ 100% ਡੈਮੇਜ ਹੋ ਗਿਆ ਸੀ ਖਰਾਬ ਹੋ ਗਿਆ ਸੀ ਜੀ ਦੇ ਕਰਕੇ ਜਸਵਿੰਦਰ ਭੱਲਾ ਜੀ ਦੀ ਜੀ ਡੈਥ ਹੋਈ ਆ ਨਾਲ ਹੀ ਜਸਵਿੰਦਰ ਭੱਲਾ ਜੀ ਖੇਤੀਬਾੜੀ ਵਿਭਾਗ ਦੇ ਵਿੱਚ ਜੋਬ ਵੀ ਕਰਦੇ ਸੀ ਉਧਰੋਂ ਸਮਾਂ ਕੱਢ ਕੇ ਫਿਰ ਫਿਲਮਾਂ ਦੇ ਵਿੱਚ ਕੰਮ ਕਰਦੇ ਸੀ ਇੱਕ ਨਿੱਕੇ ਜਿਹੇ ਟੀਵੀ ਸ਼ੋਅਾਂ ਤੋਂ ਜਸਵਿੰਦਰ ਭੱਲੇ ਨੇ ਸ਼ੁਰੂਆਤ ਕੀਤੀ ਸੀ ਪਹਿਲਾਂ ਜਿਹੜਾ ਪਿੰਡਾਂ ਦੇ ਵਿੱਚ ਉਹ ਲਾਇਆ ਕਰਦੇ ਸੀ ਆਪਾਂ ਕਹਿੰਦੇ ਡਰਾਮੇ ਹਨਾ ਡਰਾਮੇ ਹੁੰਦੇ ਆ ਉਹ ਲਾਇਆ ਕਰਦੇ ਸੀ ਉਸ ਤੋਂ ਬਾਅਦ ਜਿਹੜਾ ਨਾਟਕ ਕਰਨ ਲੱਗੇ ਫਿਰ ਪੰਜਾਬੀ ਇੰਡਸਟਰੀ ਦੇ ਵਿੱਚ ਆਏ ਫਿਲਮਾਂ ਕਰਨ ਲੱਗੇ ਛਣਕਾਟੇ ਬਹੁਤ ਜਿਹੜੇ ਹੱਟ ਹੋਏ ਨੇ ਜਸਵਿੰਦਰ ਭੱਲਾ ਸਾਹਬ ਦੇ ਇੱਕ ਟਾਈਮ ਸੀ ਜਦੋਂ ਜਸਵਿੰਦਰ ਭੱਲਾ ਨੂੰ ਪੂਰੀ ਦੁਨੀਆ ਵੇਖਦੀ ਸੀ ਉਹਨਾਂ ਦੇ ਛਣਕਾਟੇ ਇੰਨਾ ਜ਼ਿਆਦਾ ਮਸ਼ਹੂਰ ਹੋਏ ਤੇ ਫਿਰ ਫਿਲਮਾਂ ਦੇ ਵਿੱਚ ਐਂਟਰੀ ਹੋਈ ਫਿਲਮਾਂ ਦੇ ਵਿੱਚ ਵੀ ਜਸਵਿੰਦਰ ਭੱਲਾ ਨੇ ਕਮਾਲ ਕੀਤੀ ਤੇ ਉਹਨਾਂ ਨੂੰ ਵੇਖ ਕੇ ਵੈਸੇ ਹੀ ਜਿਹੜਾ ਹਾਸਾ ਆ ਜਾਂਦਾ ਸੀ ਮੂੰਹ ਤੇ ਤੁਸੀਂ ਕਦੇ ਕੋਈ ਵੀ ਫਿਲਮ ਵੇਖੀ ਹੋਣੀ ਜਾਂ ਕਦੇ ਉਹਨਾਂ ਦਾ ਇੰਟਰਵਿਊ ਵੇਖਿਆ ਨਾ ਇਹ ਹਮੇਸ਼ਾ ਹੀ ਉਹ ਜਿਹੜਾ ਅਸੀਂ ਮਜ਼ਾਕ ਦੇ ਵਿੱਚ ਰਹਿੰਦੇ ਸੀ ਹੱਸ ਕੇ ਗੱਲ ਕਰਦੇ ਸੀ ਤੇ ਅੱਜ ਜਿਹੜਾ ਜਸਵਿੰਦਰ ਭੱਲਾ ਇਸ ਦੁਨੀਆ ਨੂੰ ਆਲਵਿਦਾ ਆਖ ਗਿਆ ਕੱਲ ਨੂੰ 23 ਤਰੀਕ ਨੂੰ ਜਿਹੜਾ 23 ਅਗਸਤ ਨੂੰ ਕਹਦੀ ਆਪਾਂ ਉਹਨਾਂ ਦਾ ਅੰਤਿਮ ਸੰਸਕਾਰ ਬਲੌਂਗੀ ਮਹਾਲੀ ਦਾ ਜਿਹੜਾ ਏਰੀਆ ਉੱਥੇ ਹੋਣਾਗਾ ਤਾਂ ਅਪੀਲ ਆ ਵੀ ਵੱਦ ਤੋਂ ਵੱਦ ਆਇਓ ਜੋ ਵੀ ਜਸਵਿੰਦਰ ਭੱਲੇ ਨੂੰ ਪਿਆਰ ਕਰਦੇ ਸੀਗੇ